ਉਹ ਸਵੇਰੇ ਵੀ ਸਾਡੇ ਕੋਲ ਆਏ ਆ ਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ, ਤੇ ਮੈਂ ਬੁਰਾ ਭਲਾ ਕਹਿ ਰਹੇ, ਜਿਹੋ ਜਿਹਾ ਕੋਈ ਕਰਮ ਕਰੂਗਾ ਉਹੋ ਜਿਹਾ ਉਹ ਉਹਨੂੰ ਕਹਿਣਗੇ। ਅਸੀਂ ਤੇ ਕਿਸੇ ਨੂੰ ਨਹੀਂ ਕੁਛ, ਸਾਡੇ ਪਰਿਵਾਰ ਨੇ ਨਹੀਂ ਕਿਹਾ। ਤੁਸੀਂ ਕੱਲ੍ਹ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ 'ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ, ਐਵੇਂ ਬੇਤੁਕੀਆਂ ਚਾਲਾਂ ਨਾ ਚੱਲਣ।
Amritpal Singh ਦੇ ਜੇਲ੍ਹ ਵਿੱਚ ਰਹਿੰਦਿਆਂ khadoor sahib ਤੋਂ ਚੋਣਾਂ ਲੜਨ ਦੇ ਐਲਾਨ ਤੋਂ ਬਾਅਦ ਉਸ ਦੇ ਪਰਿਵਾਰ ਨੇ ਬਾਹਰ ਮੋਰਚਾ ਸੰਭਾਲ ਲਿਆ। akali dal amritsar ਨੇ ਅੰਮ੍ਰਿਤਪਾਲ ਦੇ ਸਮਰਥਨ ਵਿੱਚ ਆਪਣਾ ਉਮੀਦਵਾਰ ਵਾਪਸ ਲੈ ਲਿਆ। ਹਾਲਾਂਕਿ shiromani akali dal ਅਤੇ ਉਹਨਾਂ ਦੇ ਉਮੀਦਵਾਰ virsa singh valtoha ਅੰਮ੍ਰਿਤਪਾਲ ਦੇ ਪਰਿਵਾਰ ਕੋਲੋਂ ਸਮਰਥਨ ਦੀ ਅਪੀਲ ਕਰ ਰਹੇ ਨੇ। ਅਜਿਹੇ ਵਿੱਚ Amritpal Singh ਦੇ ਮਾਤਾ-ਪਿਤਾ ਨੇ virsa singh valtoha ਦੀ ਅਪੀਲ ਨੂੰ ਦਰਕਿਨਾਰ ਕਰ ਦਿੱਤਾ ਹੈ ਤੇ ਆਖਿਆ ਹੈ ਕਿ ਉਹਨਾਂ ਕਦੇ ਵੀ ਵਲਟੋਹਾ ਨੂੰ ਸਮਰਥਨ ਦੇਣ ਦੀ ਗੱਲ ਨਹੀਂ ਕੀਤੀ। ਅੰਮ੍ਰਿਤਪਾਲ ਦੇ ਪਰਿਵਾਰ ਦਾ ਕਹਿਣਾ ਹੈ ਕਿ akali dal ਨੂੰ ਚਾਹੀਦਾ ਸੀ ਕਿ ਉਹ ਅੰਮ੍ਰਿਤਪਾਲ ਦਾ ਸਮਰਥਨ ਕਰਦੇ ਅਤੇ ਆਪਣਾ ਉਮੀਦਵਾਰ ਨਾ ਉਤਾਰਦੇ, ਲੇਕਿਨ ਉਹਨਾਂ ਨੇ ਉਮੀਦਵਾਰ ਉਤਾਰ ਕੇ ਇੱਕ ਇਤਿਹਾਸਕ ਗਲਤੀ ਕੀਤੀ ਹੈ। ਇਸ ਦੇ ਨਾਲ ਹੀ ਅੰਮ੍ਰਿਤਪਾਲ ਦੇ ਪਰਿਵਾਰ ਅਤੇ ਖਾਸ ਕਰ ਪਿਤਾ ਦਾ ਕਹਿਣਾ ਹੈ ਕਿ ਵਲਟੋਹਾ ਸਿੰਘ ਵਿਰਸਾ ਇਸ ਸਮੇਂ ਬੇਤੁਕੀਆਂ ਚਾਲਾਂ ਚੱਲ ਰਹੇ ਨੇ, ਜਿਸ ਦਾ ਕੌਮ ਜਵਾਬ ਦੇਵੇਗੀ।
ਅਸੀਂ ਤੇ ਕੋਈ ਏਡੀ ਵੱਡੀ ਦੇ ਉੱਪਰ ਡਿਪੈਂਡ ਕਰਦਾ ਜੀ, ਉਹ ਜਿਹੋ ਜਿਹੀਆਂ ਘਟੀਆ ਚਾਲਾਂ ਚੱਲ ਰਹੇ ਉਸ ਚੀਜ਼ ਦਾ ਸਾਨੂੰ ਅਫਸੋਸ ਹੈ। ਬਾਕੀ ਲੜਨ ਨੂੰ ਤੇ ਮੈਦਾਨ ਖੁੱਲ੍ਹਾ ਪਿਆ, ਉਹ ਆ ਜਾਣ, ਕੋਈ ਗੱਲ ਨਹੀਂ, ਸਾਨੂੰ ਇਸ ਚੀਜ਼ ਦੀ ਕੋਈ ਡਰ ਨਹੀਂ। ਸਾਡੀ ਓਟ ਗੁਰੂ ਮਹਾਰਾਜ ਹੈ ਅਤੇ ਸੰਗਤ ਹੈ।
ਨਹੀਂ, ਬਾਦਲ ਨੂੰ ਵੋਟ ਆਪਣਾ ਕੈਂਡੀਡੇਟ ਵਿਡਰਾ ਕਰ ਲੈਣਾ ਚਾਹੀਦਾ ਸੀ ਤੁਹਾਡੇ ਹਿਸਾਬ ਨਾਲ, ਜਦ ਅੰਮ੍ਰਿਤਪਾਲ ਜੀ ਆ
ਨਹੀਂ,
ਜਿਸ ਤਰ੍ਹਾਂ ਉਹ ਬੰਦੀ ਸਿੰਘਾਂ ਦੇ ਰੌਲਾ ਪਾ ਰਹੇ ਸੀ, ਗੱਲ ਕਰ ਰਹੇ।
ਗਏ ਮੈਦਾਨ ਵਿੱਚ? ਹੁਣ ਇੱਕ ਮਿੰਟ, ਜਦ ਅੰਮ੍ਰਿਤਪਾਲ ਜੀ ਮੈਦਾਨ ਵਿੱਚ ਆ ਗਏ ਸਨ, ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀਗਾ ਆਪਣਾ ਕੈਂਡੀਡੇਟ ਖੜਾ?
ਇਹ ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ, ਖੜ੍ਹੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ, ਉਹਨਾਂ 'ਤੇ ਜੇ ਖੜ੍ਹਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਹਿੱਤਾਂ ਲਈ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੀ ਉਤਾਰਨਾ ਚਾਹੀਦਾ। ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ, ਵਿਖਾਵਾ ਨਹੀਂ ਕਰਨਾ ਚਾਹੀਦਾ, ਦਿਲੋਂ ਕਰਨਾ ਚਾਹੁੰਦੇ ਹੁੰਦੇ ਤਾਂ ਇੱਦਾਂ ਨਹੀਂ ਸੀ ਕਰਦੇ। ਅਤੇ ਇਸ ਕਰਕੇ ਬਾਕੀ ਵੀ ਉਹ ਸਵੇਰੇ ਵੀ ਸਾਡੇ ਕੋਲ ਆਏ ਆ ਅਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ, ਤੇ ਮੈਂ ਬੁਰਾ ਭਲਾ ਕਹਿ ਰਹੇ, ਜਿਹੋ ਜਿਹਾ ਕੋਈ ਕਰਮ ਕਰੂਗਾ ਉਹੋ ਜਿਹਾ ਉਹ ਉਹਨੂੰ ਕਹਿਣਗੇ। ਅਸੀਂ ਤੇ ਕਿਸੇ ਨੂੰ ਨਹੀਂ ਕੁਛ, ਸਾਡੇ ਪਰਿਵਾਰ ਨੇ ਨਹੀਂ ਕਿਹਾ। ਤੁਸੀਂ ਕੱਲ੍ਹ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ 'ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ, ਅਤੇ ਸਾਡੇ ਪਰਿਵਾਰ ਨੇ ਤਾਂ ਅਜੇ ਤੱਕ ਉਹਦਾ ਬੜਾ ਸਾਫ਼ ਸੁਥਰਾ ਕਰੈਕਟਰ ਹੈ ਵੀ ਕੋਈ ਇੱਦਾਂ ਦੀ ਹੈ ਨਹੀਂ ਕਿ ਨਾ ਅਸੀਂ ਕੋਈ ਹੈਂ। ਅਤੇ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ, ਐਵੇਂ ਬੇਤੁਕੀਆਂ ਚਾਲਾਂ ਨਾ ਚੱਲਣ। ਇਹ ਰਾਜਨੀਤੀ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ 'ਤੇ ਚੱਲਣ ਵਾਲੇ ਹਾਂ। ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ ਇਹ ਬਹੁਤ ਘਟੀਆ ਕਿਸਮ ਦੀ, ਅਸੀਂ ਇਹਨੂੰ ਬਹੁਤ ਨਿੰਦਣਯੋਗ ਮੰਨਦੇ ਹਾਂ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸ਼ਾਮ ਨੂੰ ਕਿਸੇ 'ਚ ਹੁੰਦਾ। ਆਪਣੇ ਮਤਲਬ ਲਈ ਨਾ ਕਰੋ, ਇਹ ਧਰਤੀ 'ਤੇ ਤੁਸੀਂ ਪੈਦਾ ਹੋਏ, ਇਹਦੇ ਭਲੇ ਲਈ ਰਾਜਨੀਤੀ ਕਰੋ। ਅਤੇ ਇਸ ਕਰਕੇ ਅਸੀਂ ਬਾਕੀ ਕੱਲ੍ਹ ਨੂੰ ਅਸੀਂ ਅੰਮ੍ਰਿਤਪਾਲ ਦੀ ਚੋਣ ਮੁਹਿੰਮ ਦਾ ਵੀ ਆਗਾਜ਼ ਕਰ ਰਹੇ ਹਾਂ ਅਕਾਲ ਤਖਤ ਸਾਹਿਬ 'ਤੇ ਅਰਦਾਸ ਬੇਨਤੀ ਕਰਕੇ। ਅਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਵੇਰੇ 10 ਵਜੇ, 10:30 ਵਜੇ ਉੱਥੇ ਪਹੁੰਚਣ ਅਤੇ ਉੱਥੋਂ ਫਿਰ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾਵੇ। ਵਾਹ।
ਉਹਨਾਂ ਆਪਣੀ Facebook ਪੋਸਟ ਕੀਤੀ ਹੈ, ਉਹ ਕਹਿੰਦੇ ਕਿ ਤੁਹਾਡੇ ਤੋਂ ਸਮਰਥਨ ਮੰਗਣ ਵਾਸਤੇ ਆਏ ਸੀ, ਕੋਈ ਗੱਲਬਾਤ ਹੋਈ ਸੀ ਕੋਈ ਸਮਰਥਨ ਮੰਗਣ ਦੀ ਤੁਹਾਡੇ ਤੋਂ ਉਹਨਾਂ ਦੀ? ਅੱਜ ਸਵੇਰੇ ਉਹਨਾਂ ਦੀ Facebook ਪੋਸਟ ਤੇ ਪਈ ਹੋਈ ਹੈ।
ਇਹ ਜੀ ਤੁਸੀਂ ਜਿੱਦਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਕਿ ਜਦੋਂ ਆਪਾਂ ਮੋਰਚਾ 22 ਫਰਵਰੀ ਤੋਂ ਲਾਇਆ, ਤੇ ਉਦੋਂ ਬਾਅਦ ਥੋੜ੍ਹੇ ਹਫ਼ਤੇ ਕੁ ਦੇ ਵਿੱਚ ਮੇਰੇ ਖਿਆਲ ਉਹ ਇਹਨਾਂ ਦੇ 2-3 ਲੀਡਰ ਆਏ ਸੀ ਇੱਥੇ, ਤੇ ਉਦੋਂ ਇਹਨਾਂ ਨੇ ਉਦੋਂ ਦੇ ਅਸੀਂ ਮਿਲੇ ਇਹਨਾਂ ਨੂੰ। ਉਦੋਂ ਬਾਅਦ 'ਚ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ ਹੈ।
ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਜਿਹਦੇ ਵਿੱਚ ਉਹਨਾਂ ਸਾਫ਼ ਤੌਰ ਤੇ ਕਿਹਾ ਕਿ ਪਹਿਲੋਂ ਤੁਸੀਂ ਪਰਿਵਾਰ ਨੇ ਸਮਰਥਨ ਮੈਨੂੰ ਦਿੱਤਾ ਸੀ ਤੇ ਮੈਂ ਫਿਰ ਪਰਿਵਾਰ ਕੋਲ ਜਾਊਂਗਾ। ਸ਼ਾਇਦ ਅੱਜ ਸਵੇਰੇ ਉਸ ਮੋਰਚੇ 'ਚ ਵੀ ਪਹੁੰਚੇ ਸੀ ਤੁਹਾਡੇ ਕੋਲ।
ਨਹੀਂ, ਉਹ ਮੋਰਚੇ 'ਚ ਪਹੁੰਚੇ ਸਵੇਰੇ ਤੇ ਉਹਦੇ 'ਚੋਂ ਅਸੀਂ ਕੋਈ ਇਨਕਾਰ ਨਹੀਂ ਕਰਦੇ, ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਦੀ ਗੱਲ ਹੋਈ ਨਹੀਂ ਕਿਸੇ ਵਿਸ਼ੇ 'ਤੇ, ਉਹਨਾਂ ਸੰਬੰਧੀ ਕਿਸੇ ਵਿਸ਼ੇ 'ਤੇ ਗੱਲ ਨਹੀਂ ਹੋਈ ਕਦੀ ਵੀ।
ਚੋਣਾਂ ਸੰਬੰਧੀ ਨਹੀਂ ਹੋਈ।
ਹੈਂ, ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ, ਮੀਡੀਏਟਰ ਸੀ ਤੁਸੀਂ, ਅਸੀਂ ਇੱਥੇ ਬੈਠੇ ਹਾਂ, ਸਾਨੂੰ ਮਿਲ ਸਕਦੇ ਜੋ ਤੁਸੀਂ, ਮੀਡੀਏਟਰ ਦੀ ਲੋੜ ਕੀ ਹੈ? ਕੋਈ ਵੀ ਅਸੀਂ ਕਿਹੜੇ ਕਿ ਕੋਈ ਕਿਤੇ ਦੂਰ ਰਹਿ ਰਹੇ ਹਾਂ ਜਾਂ ਕੋਈ ਗੱਲ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਅਫਵਾਹਾਂ ਉਡਾਉਣੀਆਂ ਜਾਂ ਕਰਨੀਆਂ, ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਿੰਦੀਆਂ। ਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ, ਤੇ ਕੌਮ ਦੇ ਹੁਣ ਇਹ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕੁ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਹਾਂ।